ਹਾਂਜੀ ਵੀ ਦੋਸਤੋ, ਕੀ ਹਾਲ ਆ ਜੀ? ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ ਜੀ। ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਬੱਸੀਆਂ ਦੇ ਵਿੱਚ ਬਲਦ ਪ੍ਰੇਮੀ ਬਾਈ ਦਵਿੰਦਰ ਹੁਣਾਂ ਦੇ ਘਰ, ਜਿੱਥੇ ਬਾਈ ਗੋਗੇ ਹੁਣੀ ਸੀ ਨਾਲ ਤੇ ਬਾਈ ਮੋਨੂ ਹੁਣੀ ਸੀ, ਜਿੱਥੇ ਆਪਾਂ ਬਾਈ ਦਵਿੰਦਰ ਹੁਣਾਂ ਵਾਲੇ, ਗੋਗੇ ਹੁਣਾਂ ਵਾਲੇ ਬੈੜਿਆਂ ਦੇ ਆਪਾਂ ਬਣਾਏ ਪੈਰ। ਤੇ ਇਸ ਤੋਂ ਬਾਅਦ ਆਪਾਂ ਚਲੇ ਗਏ ਸੀਗੇ ਜੀ ਪਿੰਡ ਰਾਏਕੋਟ ਦੇ ਵਿੱਚ ਬਾਈ ਮਨੀ ਹੁਣਾਂ ਦੇ ਘਰ, ਜਿੱਥੇ ਬਾਈ ਹੁਣਾਂ ਦੇ ਪੈਰ ਬਣਾਏ ਬੈੜਿਆਂ ਦੇ। ਇਸ ਤੋਂ ਬਾਅਦ ਆ ਗਏ ਸੀਗੇ ਜੀ ਆਪਾਂ ਪਿੰਡ ਹਾਂਸ ਕਲਾਂ ਦੇ ਵਿੱਚ ਬਾਈ ਮਨਜਿੰਦਰ ਹੁਣਾਂ ਦੇ ਫਾਰਮ ਤੇ, ਜਿੱਥੇ ਬਾਈ ਹੁਣਾਂ ਦੀ ਗਾਈਆਂ ਦੇ ਪੈਰ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੇ ਸੀ, ਜਿੱਥੇ ਬਾਈ ਮਨਜਿੰਦਰ ਹੁਣਾਂ ਦੀਆਂ ਗਾਈਆਂ ਦੇ ਪੈਰ ਬਣਾਏ ਤੇ ਪੈਰਾਂ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਖਰਾਬ ਸੀਗੀ। ਤੇ ਪੈਰ ਬਣਾਉਣ ਤੋਂ ਬਾਅਦ ਇਸ ਤੋਂ ਬਾਅਦ ਚਲੇ ਗਏ ਸੀਗੇ ਜੀ ਆਪਾਂ ਪਿੰਡ ਹਠੂਰ ਦੇ ਵਿੱਚ ਬਲਦ ਪ੍ਰੇਮੀ ਬਾਈ ਜਾਦੇ ਹੁਣਾਂ ਦੇ ਘਰ, ਜਿੱਥੇ ਆਪਾਂ ਬਾਈ ਹੁਣਾਂ ਦੇ ਬੈੜਿਆਂ ਦੇ ਖੁਰੀਆਂ ਲਾਈਆਂ ਤੇ ਪੈਰ ਬਣਾਏ। ਤੇ ਇਸ ਤੋਂ ਬਾਅਦ ਆ ਗਏ ਸੀਗੇ ਜੀ ਆਪਾਂ ਪਿੰਡ ਹਠੂਰ ਦੇ ਵਿੱਚ ਹੀ ਬਾਈ ਫੌਜੀ ਹੁਣਾਂ ਦੇ ਫਾਰਮ ਤੇ, ਬਾਈ ਹਿੰਦੇ ਹੁਣਾਂ ਦੇ ਕੋਲ, ਜਿੱਥੇ ਆਪਾਂ ਬਾਈ ਹੁਣਾਂ ਦੇ ਬੈੜੇ ਦੇ ਪੈਰ ਬਣਾਏ, ਖੁਰੀਆਂ ਲਾਈਆਂ। ਤੇ ਬਾਈ ਹੁਣਾਂ ਕੋਲੇ ਚੌਵੀ ਘੰਟੇ ਵੀ ਰੌਣਕ ਲੱਗੀ ਰਹਿੰਦੀ ਆ। ਬਾਈ ਹੁਣੀ ਦਿਲਦਾਰ ਬੰਦੇ ਆ ਪੂਰੇ। ਜਿੱਥੇ ਆਪਾਂ ਕੰਮ ਕਰਨ ਤੋਂ ਬਾਅਦ।